ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲਸਣ ਕਿਨੇ ਨਿਗਾਹ ਮਾਰਨ ਆਏ ਤੇ ਲਸਣ ਆਪਣਾ ਜੰਮਿਆ ਆ ਬਹੁਤ ਵਧੀਆ। ਆ ਦੋ ਕਿਆਰੀਆਂ ਜੀਆਂ ਬਿਨਾਂ ਪਰਾਲੀ ਤੇ ਆ, ਤੇ ਬਾਕੀ ਫਿਰ ਪਰਾਲੀ ਪਾਤੀ ਵੀ ਤਜਰਬਾ ਕਰਕੇ ਦੇਖ ਲਈਏ। ਤੇ ਆ ਕਿਆਰਾ ਇੱਧਰ ਜਵੀ ਦਾ ਬੀਜਤਾ ਤਾ, ਜਵੀ ਬਹੁਤ ਵਧੀਆ ਜੰਮਿਆ ਜੀ, ਬਾਕੀ ਬਰਸੀਨ ਹੈ। ਤੇ ਇੱਧਰ ਕਣਕ ਹੋ ਜੂਗੀ। ਇਹ ਰੌਣੀ ਨਹੀਂ ਤਾਂ ਕਰਿਆ, ਫਿਰ ਇੱਕ ਨੇ ਸੁਹਾਗਾ ਮਾਰ ਕੇ ਛੱਡਤਾ ਤਾ ਵੀ ਗਿੱਲ ਬਥੇਰੀ ਥੱਲੇ, ਉਹ ਜਦੋਂ ਬੀਜਣੀ ਜਦੇ ਵਾਹ ਕੇ ਇਹਨੂੰ ਬੀਜ ਦੂੰਗੇ। ਤੇ ਬਾਕੀ ਇੱਧਰ ਇੱਥੇ ਧਨੀਆ ਵਗੈਰਾ, ਪਾਲਕ ਆ, ਥੋੜ੍ਹੀ ਜਿਹੀ ਗੋਭੀ ਜਿਹੀ ਲਾਤੀ, ਉਹ ਸਮਾਨ ਬੀਜਤਾ। ਉੱਧਰੋਂ ਵਿੱਕੀ ਨਾਲ ਦੇ ਧਾਨ ਵੱਢਣ ਵਾਲੀ ਮਸ਼ੀਨ ਲੱਗੀ ਵੀ ਅੱਜ, ਗਿੱਲਾ ਖੇਤ ਬਹੁਤ ਹੈ। ਉਧਰ ਕਿ ਦੂਈ ਮਸ਼ੀਨ ਲਿਆਂਦੀ ਚੈਨ ਵਾਲੀ, ਬਾਕੀ ਦੇਖਦੇ ਹਾਂ ਚੱਲਦੀ ਉਹ ਵੀ ਜੀ। ਬਰਸੀਨ ਤਾਂ ਐਂ ਲੱਗ ਦੇਖਣਾ, ਸਰੋਂ ਵੀ ਵਧੀਆ ਜੰਮੀ ਵਿੱਚ। ਤੇ ਇੱਧਰ ਆਪਣਾ ਖੇਤ ਆ ਜਿਹੜਾ ਕਾਲੇ ਨੇ ਵੱਢਿਆ ਤਾਂ ਬਹੁਤ ਗਿੱਲਾ ਤਾ, ਰੋਏ ਤਾਂ ਵੱਢ ਹੋ ਗਿਆ ਤਾ। ਉਧਰ ਵਿੱਕੀ ਨਾਲ ਦਾ ਤੇ ਕਾਲੇ ਤੇ ਰਹਿੰਦੇ ਵੱਢਣਾ ਇਹਨੂੰ, ਉਹ ਅੱਜ ਵੱਢਣ ਲੱਗੇ ਵੇ। ਚੱਲਦੀ ਆ ਮਸ਼ੀਨ, ਚੈਨ ਵਾਲੀ ਮਸ਼ੀਨ ਆ ਜੀ ਇਹ। ਬਰਮਾ ਥੋੜ੍ਹਾ ਜ਼ਿਆਦਾ ਨੀਵਾਂ ਏ। ਲਓ ਜੀ, ਫੂਸ ਵੀ ਐ ਲਾਈਨਾਂ ਦੇ ਵਿੱਚ ਗੇਰਦੀ ਹੈ। ਦੇਖੋ ਕਿਵੇਂ ਐ ਲਾਈਨਾਂ ਦੇ ਵਿੱਚ। ਕੱਲਾ ਕੱਲਾ ਗੇੜਾ ਗਿਣਾ ਹੋ ਸਕਦਾ ਵੀ ਕਿੰਨੇ ਗੇੜੇ ਲੱਗ ਗਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵੇਂ ਗੇੜੇ ਨੂੰ ਆ ਗਈ। ਕਿੱਲੇ ਛੇ ਵਿੱਘੇ ਦਾ ਖੇਤ ਹੈ ਇਹਨਾਂ ਦਾ ਇਹ। ਥੋੜ੍ਹਾ ਜਿਹਾ ਕਟਰ ਵਾਲਾ ਜਾਂ ਛੋਟਾ ਏ, ਬਸ ਸੱਤ ਕੁ ਫੁੱਟ ਦਾ ਹੋਊਗਾ, ਸੱਤ ਅੱਠ ਫੁੱਟ ਦਾ। ਸਪੀਡ ਬਥੇਰੀ ਹੈ।
ਸਪੀਡ ਦੇ ਵਾਲੀ ਪੂਰੀ ਤਸੱਲੀ ਹੈ ਨਾ। ਯਾਰ ਮੜਾਈ ਬਹੁਤ ਜ਼ਿਆਦਾ ਏ, ਥੋਏ ਮੁੜ ਆਉਂਦੀ ਹੈ, ਕੋਈ ਗੇਅਰ ਦੀ ਆਵਾਜ਼ ਨਹੀਂ, ਕੋਈ ਕੁਛ ਨਹੀਂ। ਐ ਸੁੱਕੇ ਪਏ ਆ ਧਾਨ, ਪਰ ਥੱਲੇ ਖੇਤ ਥੋੜ੍ਹਾ ਗਿੱਲਾ ਦਾ ਜ਼ਿਆਦਾ। ਕਿਵੇਂ ਐਨ ਕਰਕੇ ਚੱਲੀ ਪਈ ਚੈਨ, ਯਾਰ ਗਰਦ ਉੱਡਦੀ ਹੈ ਪੂਰੀ। ਤੇ ਇੱਧਰ ਆਹ ਆਪਣਾ ਗੰਨਾ ਆ ਗਿਆ। ਇੱਥੇ ਜਿਹੜਾ ਚੋਈ ਵਾਲਾ ਪਾਣੀ ਚੱਲਦਾ ਉਹ ਖੇਤ ਆ ਗਿਆ। ਇਹ ਗੰਨੇ ਦੇ ਵਿੱਚ ਨੂੰ ਪਾਣੀ ਹੋ ਕੇ ਇੱਥੇ ਨਿਕਲਦਾ, ਤਾਂ ਹੀ ਆਪਾਂ ਗੰਨਾ ਬੀਜ ਕੇ ਰੱਖਦੇ ਹਾਂ ਉਰੇ। ਇਹ ਜਮਾਂ ਹੀ ਸੁੱਕੇ ਧਾਨ ਪਏ ਆ ਨਾ। ਪਰ ਖੂਦ ਬਹੁਤ ਵਧੀਆ ਕੱਢਦੀ ਐ ਐਨ ਇੱਕ ਸਾਈਡ ਨੂੰ। ਲਓ ਜੀ, ਆ ਟੈਂਕ ਐਨ ਫੁੱਲ ਭਰ ਗਿਆ। ਉਹ ਲਾਗੇ ਦਾਣੇ ਉੱਪਰ ਦੇਖਣਾ, ਇਹ ਟੈਂਕ ਭਰਿਆ ਹੈ ਨਾ, ਹੁਣ ਆਊਗਾ ਪਾਉਣ। ਉਹ ਲੱਗੇ ਜੀ ਉੱਪਰ ਦੇਖਣ ਦਾਣੇ, ਉਹ ਭਰ ਗਿਆ ਟੈਂਕ ਉੱਪਰ ਤੇ।
ਬਾਈ ਫਿਰ ਕੱਢੀ ਜਾਂਦੀ ਹੈ। ਨੇ ਨੂੰ ਉਹਨਾਂ
ਉੱਪਰ ਰੱਖ ਦੇ।
ਸਤਿ ਸ਼੍ਰੀ ਅਕਾਲ ਜੀ।
ਹੈ ਜਿੰਨੇ ਨਾ ਕਟਰ ਲਾਉਣ ਦੀ ਲੋੜ, ਨਾ ਕਸਣ ਦੀ ਲੋੜ ਖੇਤ ਮਾ ਜਾ ਕੇ ਐਵੇਂ ਕੀ
ਗੱਲ ਜੀ। ਉਹੀ ਗੱਲ ਹੈ।
ਸਤਿ ਸ੍ਰੀ ਅਕਾਲ ਜੀ। ਇਹਦਾ ਤਾਂ ਬਹੁਤ ਵਧੀਆ ਚੀਜ਼ ਆ।
ਤਰੀਕਾ। ਹੂੰ, ਕਿੰਨੇ ਕੈ ਫੁੱਟ ਦਾ ਇਹ
ਅੱਠ ਫੁੱਟ ਦਾ, ਅੱਠ ਫੁੱਟ ਦਾ ਹੀ, ਸਾਢੇ ਸੱਤ ਫੁੱਟ ਕਵਰ ਕਰਦੀ।
ਹੈ? ਅੱਠ ਫੁੱਟ ਦਾ। ਹਾਂ ਹਾਂ,
ਹੂੰ, ਉਹ ਚੈਨਰ ਜਿਹਾ ਬਾਹਰ ਕੱਢ ਕੇ ਅੱਠ ਕੁ ਫੁੱਟ ਹੋ ਜਾਂਦਾ।
ਹੂੰ ਹੂੰ, ਨਾ ਵਧੀਆ ਚੀਜ਼ ਹੈ।
ਪਤਾ ਜਦ ਹੁਣ ਦੂਸਰੀ ਸਟੇਟ ਚ ਲੈ ਕੇ ਜਾਣੀ, ਫਿਰ ਇੱਥੇ ਹੀ ਮੋਟਰਸਾਈਕਲ ਬੰਨ ਕੇ ਜਾਣੇ ਇਹਦੇ ਪਰੇ ਫੈਡਰਬਾਲ ਪਰੇ।
ਹੂੰ।
ਅੱਛਾ।
ਨਾ ਚਲਾ ਕੇ ਲੈ ਜਾਂਦੇ ਆ ਕਿ ਦੂਸਰਾ ਲੱਦ ਕੇ?
ਦੂਸਰਾ ਲੋਡ ਲੈ।
ਅੱਛਾ,
ਗੱਡੀ ਦੇ
ਹਾਂ, ਉੱਥੇ ਤਾਂ ਟਰਾਲਾ ਬਣਿਆ ਪਿਆ ਇਹਦਾ, ਟਰਾਲਾ ਖੜਾ ਝੱਲੀਆਂ ਉਹਦੇ ਪਰ ਲੱਦ ਕੇ ਲਿਆਉਂਦੀ ਵੀ ਆ।
ਟਰੈਕਟਰ ਦਾ ਪੈਂਦਾ ਹੋਣਾ ਉਹ।
ਹਾਂ, ਟਰੈਕਟਰ ਨਾਲ ਪੈਂਦਾ।
ਆ ਇਹਦਾ ਰੋਡ ਪਤਾ ਬਹੁਤ, ਰੋਡ ਪਰ ਭੱਜਦੇ ਨੇ ਹੌਲੀ ਹੌਲੀ ਜਾਂਦੇ,
ਰੋਡ ਪਤਾ ਕਿੱਥੇ
ਨਾ, ਇਹ ਚ ਨਹੀਂ ਜਾਂਦੀ ਰੋਡ ਪਰ ਵੀਰ।
ਹਾਂ
ਹੌਲੀ ਹੌਲੀ
ਆ, ਆ, ਨਾ ਨਾ, ਆ ਛਿੱਪ ਚ ਵੀ ਨਹੀਂ ਜਾਂਦੀ ਇਹਦੇ ਚ, ਜਿਵੇਂ ਹੁਣ ਦੂਸਰੀ ਸਟੇਟ ਚ ਲੈ ਕੇ ਜਾਣੀ ਹੈ।
ਹਾਂ, ਉਹਦੇ ਪਤਾ ਟਰੱਕ 'ਚ ਜਾਣੀ ਆ, ਬੜਾ ਟਰਾਲਾ ਬਣਿਆ ਵਾ
ਹਾਂ,
ਠੀਕ ਠੀਕ।
ਉਹਦੇ ਵਾਸਤੇ ਤਾਂ। ਤਾਂ ਹੀ ਬੰਦ ਪੈਣਾ ਟਰੈਕਟਰ ਪਰ ਉੱਤੇ ਤੂੰ ਤੇਲ ਕਿੱਥਾ ਪੂਰਾ ਕਰ ਲੂੰਗਾ ਤੂੰ ਉਹਦਾ?
ਹਾਂ ਹਾਂ,
ਇੰਨੀ ਦੂਰ ਨੂੰ ਇੰਨਾ ਸਫ਼ਰ ਕੱਢਣਾ ਟਰੈਕਟਰ ਨੇ ਕਿੱਥੇ ਕੱਢ ਦੇਣਾ? ਗੱਡੀ 'ਚ ਲੱਦੇ ਹੋਏ ਅੱਧ ਚੌਰ ਚੌਵੀ ਘੰਟੇ 'ਚ ਮਹਾਰਾਸ਼ਟਰ।
ਹੂੰ ਹੂੰ।
ਟਰੈਕਟਰ ਪਰ ਤਾਂ ਫਿਰ ਹਫ਼ਤਾ ਪਾਰ।
ਚੱਲੀਏ ਵੀਰ।
ਹਾਂ, ਬਾੜਲਾ ਬਾਈ ਨੂੰ ਸਾਹਮਣੇ ਨੂੰ
ਚਲੋ ਜੀ ਚਲੋ।
ਆ। ਚੜ ਜਾ ਪਰ ਹੁਣ ਦਿਖਾ ਦੇ ਕਿਹੜਾ ਕਿੱਧਰ ਨੂੰ ਹੈ।
ਤੇਰਾ ਹੋਰੇ ਬਸ ਬੀਜ ਜਿਹੜੇ ਅਲੱਗ ਅਲੱਗ ਬੀਜੇ ਵੇ ਆਪਣੇ ਅਲੱਗ ਅਲੱਗ ਵਢਾ ਲਏ ਹੁਣ।
ਹਾਂ।
ਜਦੋਂ ਇੱਕ ਜਗ੍ਹਾ ਪਾ ਲਓ, ਕਾਲੇ ਨੂੰ ਬੁਖਾਰ ਚੜ ਜਾਣਾ ਫਿਰ।
ਨਾ, ਅਲੱਗ ਅਲੱਗ ਹੈ ਕਿ
ਕੋਈ ਨਹੀਂ ਬੀਜੇ।
ਨਹੀਂ ਕੋ ਹੈ
ਨਾ ਨਾ, ਇੱਕੋ
ਫਿਰ ਤਾਂ ਇੱਕ
ਹਾਂ, ਤਾਂ ਇੱਕੇ ਆ।
ਆ, ਇੱਕੋ ਆ।
ਇੱਕੋ ਬਣਾ ਲਈਏ।
ਇਹਦਾ ਮਖੌਲ ਚੱਲਦਾ ਰਹਿੰਦਾ।
ਅੱਛਾ, ਨਾ ਮੈਂ ਕਈ ਵਾਰੀ ਹੁੰਦਾ ਜੀ ਅਲੱਗ ਅਲੱਗ।
ਉਹ ਨਾ ਨਾ ਨਾ, ਇੱਕੇ ਆ।
ਆ ਤੇਰੇ ਕੋਲ ਨਹੀਂ ਆਉਂਦੇ ਵੀਰ।
ਹੈਂ। ਚੱਲ ਵੀ ਜਿਹਨੇ ਹੋ ਗੋਲ ਨੂੰ ਸਪੀਡ ਦੇ ਲੈ ਕਿੰਨੀ ਚੈਨ ਦੀ।
ਅੱਜ
ਹਾਂ,
ਚੱਲ ਵੀ ਤੋਰ ਭਾਈ ਤੂੰ ਵੀ,
ਵਾਹਿਗੁਰੂ ਸਤਿਨਾਮ। ਮੈਂ ਵੀ ਹੁਣ ਕਲੱਚ ਦਾ ਕੱਢ ਕੇ ਖੜਾ ਕਰ ਦਵਾਂ ਇੱਕ ਵਾਰ।
ਨਾ ਲੋੜੇ ਨਹੀਂ।
ਚੀਤੀ ਲੱਗ ਗਈ।
ਹਾਂ ਹਾਂ, ਚਲੋ ਵੱਢੋਗੇ ਜੀ।
ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਦਲਵੀਰ?
ਠੀਕ ਹੈ ਜੀ।
ਅੱਜ ਫਿਰ ਸੰਡੇ ਹੋ ਗਿਆ ਅੱਜ।
ਬਸ ਛੁੱਟੀ ਮਾਰ ਰਹੇ ਹਾਂ।
ਠੀਕ ਠੀਕ ਆ, ਹੋਰ ਵਧੀਆ?
ਐਨ ਵਧੀਆ।
ਅਗਵਾ ਕੇ ਲਿਆਵਾਂ?
ਬਸ ਆ ਗਿਆ ਮੈਂ, ਮਾੜਾ ਜਿਹਾ ਕੰਮ ਜਿਹਾ ਨਿਬੇੜ ਲਵਾਂ ਨਿੱਜੀ ਨਿੱਜੀ ਕੰਮ ਹਫ਼ਤੇ ਬਾਅਦ।
ਅੱਛਾ, ਪੈਸੇ ਚੱਕੇ ਹੱਥ 'ਚ?
ਬਸ ਉਹੀ ਜ਼ਿਆਦਾ ਆ ਗਏ, ਜੀਰੀ ਬਹੁਤ ਨਿਕਲੀ ਹੈ ਨਾ।
ਅੱਛਾ ਠੀਕ। ਹਾਂ ਹਾਂ, ਹੋਰ ਵਧੀਆ ਨਾ?
ਹੈਂ, ਐਨ ਵਧੀਆ।
ਮੈਂ ਵੀ ਉੱਥੇ ਵਿੱਕੀ ਦੀ ਮਸ਼ੀਨ ਚੱਲਦੀ ਤੀ।
ਉਹ ਕਹਿੰਦਾ ਚੈਨ ਵਾਲੀ ਆ, ਮੈਨੂੰ ਕਾਲੇ ਦਾ ਫੋਨ ਆਇਆ ਤਾ।
ਹਾਂ, ਤੇਰਾ ਫੋਨ ਆ ਗਿਆ, ਤੇਰਾ ਫੋਨ ਆ ਗਿਆ, ਤੇਰੇ ਕੋਲ ਨੂੰ ਆ ਗਿਆ ਮਾੜਾ ਜਿਹਾ, ਹੁਣ ਦੇਖਦਾ ਜਾ ਕੇ।
ਹਾਂ, ਚੈਨ ਵਾਲੀ ਕਾਲਾ ਕਹਿੰਦਾ ਚੈਨ ਵਾਲੀ ਨਾਲ ਵਢਾਉਣੇ ਆ, ਧਾਨ ਪਏ ਦੇ ਕਾਲੇ ਦੇ ਕਈ ਦਿਨਾਂ ਦੇ, ਕਹਿੰਦਾ ਚੈਨ ਵਾਲੀ ਆਉਣੀ।
ਹਾਂ ਅੱਛਾ,
ਮੈਂ ਕਹਿੰਦਾ ਮਾਹੌਲ ਕਰਦਾ ਚੈਨ ਵਾਲੀ ਉਹ ਆਈ ਆ।
ਹਾਂ ਨਾ ਨਾ ਆ ਗਈ ਚੈਨਲ ਹੀ, ਬਹੁਤ ਭੱਜੀ ਫਿਰਦੀ ਐ।
ਅੱਛਾ, ਉਹ ਚੱਲਦੀ ਹੈ।
ਹਾਂ ਹਾਂ ਹਾਂ, ਨਵਾਂ ਬੈਠੋ ਚੱਲਿਆ, ਬਹੁਤ ਸਪੀਡ ਹੈ।
ਆਇਆ ਮੈਂ ਬਸ, ਇਹਦਾ ਟਾਈਮ ਲੱਗ ਜਾਣਾ ਉਹਨੂੰ। ਇਹ ਵੜਦੀ ਕਿ ਕਿੰਨੀ ਸਪੀਡ ਨਾਲ?
ਆ ਦਿਖਾਵਾਂ, ਚੱਲ ਆ ਚੱਲੀਏ।
ਮੈਂ ਦੋ ਮਿੰਟ ਚ ਆਇਆ ਵੀਰੇ, ਕੰਮ ਆ ਮੈਂ ਦੋ ਮਿੰਟ ਹੈ।
ਮੋਟਰਸਾਈਕਲ ਲਿਆਉਂਗਾ? ਮੋਟਰਸਾਈਕਲ ਮੋਟਰਸਾਈਕਲ ਚਲਾ ਜਾ।
ਹਾਂ ਹੈ, ਮੋਟਰਸਾਈਕਲ ਪਰ ਆਉਣਾ ਮੈਂ।
ਆ ਗਈ ਮੇਲਾ ਸੁੱਖੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ। ਬੀਤਾ ਬਰਸੀਨ?
ਹੋਰ ਬਰਸੀਨ ਬੀਜਤਾ ਯਾਰ,
ਅੱਛਾ, ਉਹ ਪਰੇ ਜਵੀ ਬੀਤੀ ਹੈ।
ਉਧਰ ਜਾ ਵੀ ਬੀਜਤੀ। ਮੈਂ ਬਰਸੀਨ ਬੀਜਣ ਤਾਂ ਫਾਇਦਾ, ਅਵਾਰਾ ਡੰਗਰ ਬਹੁਤ ਆ।
ਠੀਕ।
ਪਹਿਲਾਂ ਇਹਦਾ ਪੱਕਾ ਇਲਾਜ ਕਰਨਾ ਹੈ, ਉਹਦੇ ਨਾਲ ਲਾ ਦੇਣਾ।
ਹਾਂ, ਔਰੇ ਤੱਕ ਲਾ ਦੇ ਕੰਧ ਤੱਕ ਬਸ।
ਉਧਰ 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 ਹੀ ਬੰਦ ਕਰ ਦੇਣੀ।
ਠੀਕ ਠੀਕ ਹੈ।
ਇੱਧਰ ਤੇਰੇ ਗਾਹ ਭਾਪੇ ਨੇ ਕਰ ਦੇਣਾ ਇੱਧਰ ਬੰਦ, ਹੈਨਾ?
ਹਾਂ ਇਹ ਤਾਂ ਹੈ। ਨਾਲੇ ਇੱਧਰ ਹੁਣ ਤੇਰੇ ਉਹ ਡੰਗਰ ਬਣਨਾ ਵੀ ਨਹੀਂ ਹੈਗਾ, ਇੱਧਰ ਬੰਦ ਹੋ ਗਿਆ, ਉਹ ਪਰੇ ਮਕਾਨੇ ਆ ਗਿਆ।
ਇੱਧਰ ਰਹਿ ਗਿਆ ਉਹਨਾਂ ਦਾ ਨਹੀਂ ਫਿਰ ਆਹ ਉੱਧਰ ਵੀ ਉੱਪਰ ਵੀ ਲਾ ਦੇਣੇ, ਉੱਧਰ ਵੀ ਘੁਮਾ ਦੇਣਾ।
ਹਾਂ, ਅਗਾ ਇੱਧਰ ਕੰਧ ਆ ਗਈ ਸਾਡੀ ਸਿਰੇ ਤੱਕ ਏ।
ਹਾਂ, ਪਤਾ ਉਧਰ ਤਾਂ ਲਾ, ਅੱਜ ਲਾ ਦੇਣਾ, ਅੱਜ ਲਾ ਦੇਣਾ ਉੱਧਰ।
ਉਹ ਪਰਲੇ ਪਾਸੇ ਜ਼ਰੂਰ ਲਾ ਦੀ, ਉਹ ਪਰੇ ਵੀ। ਹਾਂ ਹਾਂ,
ਉੱਧਰ ਸਾਰੀ ਬੰਦ ਕਰ ਦੇਣਾ, ਆਹ ਸਾਰੇ ਪਾਸੇ ਐਂਟਰੀ ਬੰਦ ਕਰ ਦੇਣੀ।
ਨਾ ਠੀਕ ਆ, ਵਧੀਆ ਹੈ ਨਾ।
ਇੱਧਰ ਤੁਹਾਡਾ ਬੰਦ ਹੋ ਗਿਆ, ਇੱਧਰ ਉਹਨਾਂ ਦਾ ਰਹਿ ਜਾਣਾ।
ਹੂੰ ਹੂੰ ਲੈਸ ਵੀ ਨਹੀਂ ਬੰਦ ਕਰ ਦੇਣਾ ਫਿਰ।
ਹਾਂ,
ਬਰਸੀਨ ਤਾਂ ਹੀ ਵੱਜਦੇ ਡੰਗਰ ਵਾਰਾ ਹੋਈ ਬਹੁਤ ਗਏ ਯਾਰ।
ਪਤਾ ਚੱਕਰ ਕਿਆ, ਜਦ ਸਾਲਾ ਪਸੀਨਾ ਜਿਹੜਾ ਹੋ ਜਾਂਦਾ, ਫਿਰ ਗਾਹ ਪੈ ਜਾਂਦਾ ਫਿਰ।
ਹਾਂ
ਚੱਲ ਹੁਣ ਜੇ ਗਾਹ ਪਾ ਦੇਵੇ, ਹੁਣ ਨਹੀਂ ਇੰਨਾ ਦੁਖਦਾ।
ਹਾਂ, ਅਵਾਰਾ ਡੰਗਰ ਨਾ ਹੋਏ ਬਹੁਤ ਗਏ।
ਵੜਤੀ ਆ ਉਹਨਾਂ ਦੀ ਇਹ।
ਹਾਂ, ਵਿੱਕੀ ਦੀ ਵੜਤੀ, ਉਹ ਆ ਗਏ ਟਰੈਕਟਰ ਭਰ ਲਿਆ।
ਅੱਛਾ, ਇਹ ਇਹ ਕਿੱਧਰ ਦੀ ਆਈ ਹੈ ਮਸ਼ੀਨ?
ਇਹ ਪਤਾ ਨਹੀਂ ਯਾਰ ਕਿਹੜੇ ਪਿੰਡ ਦੀ ਹੈ ਇਹ।
ਅੱਛਾ,
ਹਈ ਕਾਮਯਾਬੀ ਬਹੁਤ ਹੈ, ਭੱਜੀ ਫਿਰਦੀ ਹੈ।
ਭੱਜੀ ਫਿਰਦੀ ਆ ਇਹ।
ਹਾਂ ਹਾਂ
ਉਹਦੇ ਵਿੱਚ ਜਿੱਕਣਾ ਚੋਈਆਂ ਚਾਈਆਂ ਵਾਲੇ ਜੀਰੀ ਆ, ਹਨਾ?
ਹਾਂ, ਗਿੱਲੇ 'ਚ ਹਲੇ ਵੱਧ ਕਾਮਯਾਬ ਹੈ।
ਹਾਂ, ਗਿੱਲੇ ਗਿੱਲੇ 'ਚ ਗਿੱਲੇ 'ਚ।
ਕਹਿੰਦੇ ਜਿੰਨਾ ਪਾਣੀ ਖੜਾ ਹੋਵੇ ਉਨੀ ਹਲੇ ਵੱਧ ਉਹ ਲੋਟ ਹੈ।
ਹਾਂ, ਫਿਰ ਆਉਂਦੀ ਵੀ ਇਹ ਉਹਦੇ ਪਰ, ਮੈਂ ਕਹਿੰਦਾ ਟਰਾਲੇ ਪਰ ਆ।
ਟਰਾਲੇ 'ਚ ਪਰ ਆਉਂਦੀ ਹੈ, ਟਿੱਪ ਜੇ ਪਰ।
ਅੱਛਾ, ਇਹਦਾ ਕਿਰਾਇਆ ਵੀ ਜ਼ਿਆਦਾ ਹੋਊਗਾ ਯਾਰ
ਕਿਰਾਇਆ ਇਹਦਾ ਪਚਵੰਜਾ ਸੌ ਰੁਪਏ ਕਿੱਲਾ ਦੱਸਦੇ ਆ।
ਕਿੱਲੇ ਦਾ।
ਹਾਂ,
ਫਿਰ ਆਏ ਨਹੀਂ ਆਉਂਦੇ ਵੀ ਇੱਕ ਕਿੱਲੇ ਪਰ ਨਹੀਂ ਆਉਂਦੇ ਇਹ, ਘੱਟੋ ਘੱਟ ਨਾ ਇਹ ਪੰਜ ਛੇ ਕਿੱਲੇ ਬਸ ਫਿਰ।
ਕੱਲ੍ਹ ਇਹਨੇ ਝੱਲੀਆਂ ਬਹੁਤ ਵੱਢੇ ਐ। ਅੱਜ ਉਰੇ ਵੱਢ ਕੇ ਆਪਣੇ ਪਿੰਡ, ਅੱਜ ਕਮਾਲਪੁਰ ਜਾਣਾ ਏ।
ਕੱਲਾ ਝੱਲੀਆਂ ਸਾਰੇ ਨਵਾਈ ਵਾਲੇ ਉਹ ਉਹੀ ਖੜੇ ਜਿਹੜੇ।
ਹਾਂ, ਕਮਾਲਪੁਰ ਟੋਬੇ ਦਾ ਪਾਣੀ ਪਿਆ ਵਾ ਜਿਹੜੇ ਖੇਤਾਂ 'ਚ, ਉਹ ਸਾਰੇ ਵੱਢਣੇ ਆ।
ਹਾਂ, ਚਲੋ ਠੀਕ ਹੈ ਯਾਰ, ਜਿਹੜਾ ਭੱਜੀ ਫਿਰਦੀ ਆ।
ਹਾਂ ਹਾਂ, ਪੂਰੀ।
ਨਹੀਂ, ਇਹਨਾਂ ਦੀ ਵੱਢੀ ਨਹੀਂ ਹੋਣੀ ਤੀ ਆ ਵਿੱਕੀ ਨਾਲ ਹੈ।
ਹਾਂ ਹਾਂ, ਆਰ ਇੱਕ ਹੋਰ ਦੇਖ ਲੈ, ਫੂਸ ਬਹੁਤ ਕੰਮ ਦਾ ਰੱਖਦੀ ਐ ਐ ਲਾਈਨਾਂ 'ਚ, ਐਨ ਕੱਲੀ ਕੱਲੀ ਲਾਈਨ ਗਿਣ ਲਾ ਚ, ਉਹ ਇੰਨਾ ਕੰਮ ਦਾ ਫੂਸ ਰੱਖਿਆ ਵਾ ਇਹ।
ਉਹੀ ਚੱਕ ਕੇ ਮੈਂ ਕਹਿੰਦਾ ਜਾਂ ਮਰਜ਼ੀ ਸੁਪਰ ਸੀਡਰ ਨਾਲ ਬੀਜ ਦੇ, ਹਨਾ?
ਹਾਂ ਹਾਂ ਹਾਂ, ਨਾ ਚੱਕਣ ਦੀ ਲੋੜ ਹੀ ਨਹੀਂ ਯਾਰ, ਉਹਦਾ ਥੱਲੇ ਪਿਆ ਧਰਤੀ ਪਰ, ਉੱਪਰ ਥੋੜ੍ਹਾ ਪਿਆ ਨਾਲੇ ਉਹ ਵੀ।
ਚੱਕਣੇ ਦੀ ਲੋੜ ਹੀ ਨਹੀਂ। ਹਾਂ, ਨਹੀਂ ਇਹ ਐਸ ਐਮ ਐਸ ਮੰਗਣਾ ਪੜਦੀ ਆ।
ਨਹੀਂ, ਜਿਵੇਂ ਆ ਦੂਈ ਮਸ਼ੀਨ ਵੱਢਦੀ ਐ।
ਹਾਂ, ਨਹੀਂ ਐਸ ਐਮ ਐਸ ਲੱਗਿਆ ਵਾ ਇਹਨੂੰ।
ਐਸ ਐਮ ਐਸ ਨਹੀਂ ਹੈਗਾ ਇਹਨੂੰ, ਦੂਏ ਤਰ੍ਹਾਂ ਹੀ ਉਹ ਮਾਲ ਉਹ ਸਾਈਡ ਪਰ ਕੱਢਦੀ ਆ, ਉਹ ਦੇਖ, ਉਹ ਕੱਢਦੀ ਆ ਫੂਸ ਸਾਰਾ ਹੀ।
ਹਾਂ, ਅੱਛਾ, ਸਾਈਡ 'ਤੇ ਕੱਢਦੀ ਆ। ਠੀਕ ਹੈ, ਠੀਕ ਹੈ। ਇਹ ਤਾਂ ਦੇਖਣ ਵਾਲੀ ਚੀਜ਼ ਆ।
ਹਾਂ ਹਾਂ, ਉਹ ਦੇਖ ਸਾਈਡ ਪਰ ਨੂੰ ਕੱਢਦੀ ਆ, ਉਹ ਨਹੀਂ ਹੈਗਾ ਵੀ ਪਿੱਛੇ ਨੂੰ ਕੱਢਦੀ ਆ, ਸਾਈਡ ਪਰ ਨੂੰ।
ਆਹੋ, ਨਹੀਂ ਤਾਂ ਕਾਲੇ ਨੇ ਆਪਣੀ ਆਪੇ ਵੱਢ ਲੈਣੀ ਸੀ।
ਹਾਂ, ਇਹ ਤਾਂ ਜਿਹੜੀ ਇਹਦੀ ਚੈਨ ਵਾਲੀ ਲਾਈਨ ਹੋ ਗਈ, ਉਹ ਲਾਈਨ ਦੇ ਵਿੱਚ ਗਿਰਿਆ ਵਾ ਫੂਸ ਸਾਰਾ ਹੀ।
ਹਾਂ,
ਜੇ ਚੱਕਣਾ ਹੀ ਬਹੁਤ ਸੌਖਾ ਚੱਕਣਾ ਵੀ ਹੋਵੇ ਜੇ।
ਅੱਛਾ ਅੱਛਾ, ਮੈਂ ਯਾਰ ਕੱਲ੍ਹ ਬੀਜੀ ਕਣਕ ਅੱਠ ਸੌ ਛੱਬੀ, ਵੈਸੇ ਉਹਦੀ ਡੇਟ ਤਾਂ ਹੈਗੀ ਆ ਦਸ ਤਰੀਕ।
ਅੱਛਾ। ਹਾਂ, ਠੀਕ ਹੈ।
ਫਿਰ ਜੇ ਮੈਂ ਰੌਣੀ ਕਰ ਦਿੰਦਾ, ਉਹਨੇ ਸਾਲੇ ਲੇਟ ਹੋ ਜਾਣਾ ਤਾਂ ਹੋਰ, ਤੇ ਗਿੱਲ ਬਹੁਤ ਸੀ ਉਹਦੇ ਮਾ ਹੈ।
ਹਾਂ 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 ਬਾਬਾ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ,
ਵਿੱਚੇ ਕਹਿੰਦੇ ਆ ਵੀ ਇਹ ਦਸ ਤੇ ਪੰਦਰਾਂ ਤਰੀਕ ਦੇ ਵਿੱਚ ਨਵੰਬਰ ਮੈਂ ਬੀਜਣੀ ਚਾਹੀਦੀ ਆ।
ਕੋਈ ਫਰਕ ਨਹੀਂ ਹੈਗਾ, ਸਭ ਇੱਕੋ ਜਿਹੀਆਂ ਹੋ ਜਾਂਦੀਆਂ। ਆਣਾ ਛੱਬੀ ਦੇਖ ਲੈ, ਆ ਲੋਕਾਂ ਨੇ ਅਗੇਤੀ ਵੀ ਲਾਈ ਹੈ, ਅਗੇਤੀ ਸਭੇ ਲਾਈ ਆ, ਹੁਣ ਵੱਢ ਹੁੰਦੀ ਆ ਛੱਬੀ ਵੀ, ਕੋਈ ਫਰਕ ਨਹੀਂ ਪੈਂਦਾ ਯਾਰ।
ਹਾਂ, ਹੁਣ ਵੱਢ ਹੁੰਦੀ ਆ।
ਉਹੀ ਬਸ ਉਹੀ ਪਹਿਲੀ ਤੋਂ ਬਾਅਦ ਬੀਜ ਦੇਣੀ।
ਤੈਂ ਕਦ ਬੀਜਣੀ ਯਾਰ? ਤੇਰਾ ਗਿੱਲ ਦੱਬੀ ਵੀ ਆ।
ਹਾਂ ਹਾਂ ਆ ਪਹਿਲੀ ਤੋਂ ਬਾਅਦ ਬੀਜ ਦੇਣੀ।
ਤੇ ਮੈਂ ਤਾਂ ਮੈਂ ਬੂਟਿਆਂ ਬੀਜੀ ਯਾਰ ਮੈਂ।
ਹੂੰ ਆ ਬੂਟਾ ਕਰਕੇ।
ਹੁਣ ਜਿਹੜੀ ਮੈਂ ਚੌਦਾਂ ਤਰੀਕ ਨੂੰ ਸਰੋਂ ਬੀਜੀ ਤੀ, ਨਹੀਂ ਬਾਰਾਂ ਨੂੰ, ਜਿਹੜੀ ਹੋਈ ਵੀ ਆ ਡਾਇਆ ਪਾ ਕੇ।
ਹਾਂ ਹਾਂ ਠੀਕ ਠੀਕ ਹੈ।
ਹੁਣ ਆਏ ਇੱਕ ਤਾਂ ਤੱਪੜ ਮੈਂ ਬੀਜਣੀ ਸਰੋਂ, ਇੱਕ ਪਪੂਲਰ ਨਾਲ ਬੀਜਣੀ ਆ।
ਹਾਂ ਠੀਕ ਹੈ।
ਤੱਪੜਾ ਇਹਨੇ ਉਹ ਦੱਬ ਲੈਣੀ, ਕਹਿਣ ਦਾ ਮਤਲਬ ਉਹਨਾਂ ਉਹਨੇ ਆਪਣਾ ਟਾਈਮ ਲੈ ਲੈਣਾ
ਹਾਂ, ਉਹ ਤਾਂ ਵਧੀਆ ਸਗੋਂ। ਨਾ ਕੋਈ ਅਗੇਤੀ ਨਹੀਂ ਕਣਕ, ਹੁਣ ਬਿਜਾਈ ਪੂਰੀ ਚੱਲ ਪਈ।
ਉਹਨੂੰ।
ਕੱਲ੍ਹ ਜੱਗਾ ਦੇਖਿਆ ਮੰਡੇ 'ਚ ਬੀਜਣ ਗਿਆ ਵਾ, ਅੱਜ ਫੇਰ ਗਿਆ ਬੀਜਣ ਕਿਤੇ, ਪੂਰਾ ਕੰਮ ਚੱਲ ਪਿਆ।
ਹਾਂ, ਉਹਨੂੰ ਕਰੋ ਉਨੀ ਉਨੀ ਸਪਰੇਅ ਕਰਾਂ ਨਾ
ਕਾਹਦੇ ਪਰ? ਸਰੋਂ?
ਸਰੋਂ।
ਹਾਂ ਹਾਂ ਕਰਦੀ।
ਯੂਰੀਆ ਪਾਉਣੇ ਨਾਲ ਤਾਂ ਹੋਰ ਨਦੀ ਨਾਲ ਲੱਗਣਾ ਯੂਰੀਆ ਦਾ ਸਪਰੇਅ ਲੋਟ ਆ ਨਾ।
ਨਾ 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 ਸਪਰੇਅ ਲੋੜ ਹੈ। ਹਾਂ ਹਾਂ ਲਓ ਜੀ, ਚੱਲਦੀ ਐ ਹੁਣ ਕਾਲੇ ਤੇ ਚੱਲਦੀ ਐ।
ਦੇਖਦੇ ਆ ਕਾਲੇ ਦੇ ਇਹਦੇ ਨਾਲ ਹੀ ਹੱਲ ਹੋਣਾ ਤਾਂ, ਨਹੀਂ ਵੱਢ ਨਹੀਂ ਹੋਣੀ ਤੀ ਕਾਲੇ।
ਹਾਂ ਹਾਂ ਗਿੱਲਾ ਬਹੁਤ ਆ।
ਹੂੰ।